ਕਰਾ ਦੇਣਾ ਤੂੰ ਨਹੀਂ ਦੇਣਾ ਤੂੰ ਫੋਨ ਨਹੀਂ ਕਰਦੇ ਯਾਰ।
ਹੋਰ ਜਵਾਕਾਂ ਵਾਲਾ।
ਉਹ ਤੂੰ ਦੇ ਫੋਨ ਬਸ ਹੱਥ ਨੂੰ ਲੱਗਣ ਨਹੀਂ ਆ।
ਹਾਂਜੀ, ਸੋ ਮੇਰਾ ਨਾਮ ਚਰਨਜੀਤ ਕੌਰ ਹੈ ਜੀ। ਮੈਂ ਇਸ ਸਰਕਾਰੀ ਪ੍ਰਾਇਮਰੀ ਸਕੂਲ ਦੀ ਹੈਡ ਟੀਚਰ ਹਾਂ ਜੀ ਅਤੇ ਇੱਥੇ ਅੱਜ ਰਾਤ ਨੂੰ ਚੋਰੀ ਹੋਈ ਹੈ ਜੀ, ਜਿਸ ਦਾ ਪਤਾ ਮੈਨੂੰ ਸਾਢੇ ਕੁ ਛੇ ਵਜੇ ਲੱਗਿਆ ਜੀ। ਅਤੇ ਉਸ ਤੋਂ ਬਾਅਦ ਮੈਂ ਇੱਕ ਸੌ ਬਾਰਾਂ ਨੰਬਰ 'ਤੇ ਫੋਨ ਕਰਕੇ ਇਤਲਾਹ ਵੀ ਕਰਤੀ ਸੀ। ਆਪ ਵੀ ਜਿੰਨੀ ਜਲਦੀ ਹੋ ਸਕਿਆ ਆਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਸਕੂਲ ਦਾ ਕਾਫੀ ਨੁਕਸਾਨ ਹੋਇਆ ਜੀ, ਜਿਹਦੇ ਵਿੱਚ ਆਪਣੇ ਰਸੋਈ ਦਾ ਸਭ ਤੋਂ ਵੱਧ ਸਮਾਨ ਹੈ ਜੀ, ਜਿਹਦੇ ਵਿੱਚ ਆਪਣੇ ਤਿੰਨ ਦੇਗੇ ਹੈ ਜੀ ਵੱਡੇ, ਚਾਰ ਸਿਲੰਡਰ ਨੇ, ਛੇ ਸੱਤ ਸੌ ਦੇ ਲਗਭਗ ਥਾਲ ਹੈ, ਬਾਰਾਂ ਬਾਲਟੀਆਂ, ਇੰਨੀਆਂ ਕੀ ਲਗਭਗ ਕੜਛੀਆਂ, ਛੋਟੇ ਭਾਂਡੇ ਜਿਵੇਂ ਜੱਗ, ਕਟੋਰੀਆਂ, ਗਲਾਸ ਵਗੈਰਾ ਨੇ ਜੀ। ਇਸ ਤੋਂ ਬਿਨਾਂ ਇੱਕ ਵਾਟਰ ਕੂਲਰ, ਇੱਕ L E D with accessory, ਉਹ ਚੋਰੀ ਹੋਈ ਹੈ ਜੀ। ਅਤੇ ਇਸ ਤੋਂ ਬਿਨਾਂ ਛੇ ਅਲਮਾਰੀਆਂ ਜੀ ਉੱਪਰਲੇ ਫਲੋਰ 'ਤੇ, ਜਿਨ੍ਹਾਂ ਦੀ ਬਹੁਤ ਬੁਰੀ ਤਰ੍ਹਾਂ ਨਾਲ ਭੰਨ ਤੋੜ ਕੀਤੀ ਅਤੇ ਰਿਕਾਰਡ ਨਾਲ ਛੇੜਛਾੜ ਕੀਤੀ ਹੈ। ਅਤੇ ਆਪਣੇ ਸਰ ਇਹਦਾ ਹੁਣ ਅੰਦਾਜ਼ਾ ਤਾਂ ਜੀ ਦੇਖੋ ਲਾਉਣਾ ਮੁਸ਼ਕਿਲ ਹੈ ਜੀ, ਹੈ ਨਾ। ਸਮਾਨ ਅਸੀਂ ਸਾਰਾ ਹਾਲੇ ਚੈੱਕ ਵੀ ਕਰ ਰਹੇ ਹਾਂ ਵੀ ਜਿਹੜਾ ਸਾਨੂੰ ਧਿਆਨ 'ਚ ਆ ਸਕਿਆ ਹੁਣ ਤੱਕ ਉਹ ਤੁਹਾਨੂੰ ਦੱਸਿਆ ਜੀ। ਹਾਂਜੀ, ਦੱਸ ਦਿੱਤਾ ਜੀ। ਐਫ ਆਰ ਆਈ ਕਰਵਾਉਣੀ ਹੈ ਜੀ ਹਲੇ ਅਤੇ ਆਪਣੇ ਫੋਰੈਂਸਿਕ ਵਾਲੇ ਫਿੰਗਰਪ੍ਰਿੰਟ ਵਗੈਰਾ ਲੈ ਗਏ ਨੇ। ਸਵੇਰੇ ਸਵੇਰੇ ਆਪਾਂ ਆਪਣੇ ਮਤਲਬ ਸਰ ਆਏ ਸੀਗੇ, ਐਸ ਐਚ ਓ ਸਾਹਿਬ, ਅਤੇ ਉਹ ਆਪਣਾ ਆਪਦੀ ਜਿਹੜੀ ਮੌਕਾ ਦੇਖ ਕੇ ਗਏ ਨੇ ਜੀ। ਇਸ ਤੋਂ ਬਿਨਾਂ ਉੱਚ ਅਧਿਕਾਰੀਆਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀਗੀ ਜੀ ਅਤੇ ਪਰ ਗੱਲ
ਜਿਹੜੇ ਹੈਗੇ ਅਧਿਕਾਰੀਆਂ ਨੂੰ ਸੂਚਿਤ ਕਰਤਾ ਇਸ ਸੰਬੰਧੀ?
ਹਾਂਜੀ, ਸਾਡੀ ਡਿਪਟੀ ਡੀ ਓ ਸਾਹਿਬ ਨੂੰ ਫੋਨ ਕੀਤਾ ਸੀਗਾ ਜੀ ਅਤੇ ਉਹਨਾਂ ਨਾਲ ਹਾਲੇ ਤੱਕ ਗੱਲ ਹੋ ਨਹੀਂ ਪਾਈ। ਮੈਂ ਫੋਨ ਕੀਤਾ ਸੀ, ਹਾਂਜੀ।